ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਅੱਜ ਆਪਾਂ ਫੇਰ ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪਹੁੰਚਿਆ। ਵੀਰਾਂ ਕੋਲੇ ਝੋਟੀ ਆ ਫਸਟ ਲੋਕੇਸ਼ਨ ਦੀ, ਯਾਨੀ ਪਹਿਲੇ ਹੀ ਸੂਏ ਸੂਣ ਵਾਲੀ ਆ। ਸਿੰਘ ਸਭਤਾ ਤੇ ਠੰਡੀ ਸੀਲ ਆ, ਤੁਹਾਡੇ ਹੁਣ ਸਾਹਮਣੇ ਦਿਸੀ ਜਾਂਦੀ ਆ। ਨਹੀਂ ਪਹਿਲਾਂ ਝੋਟੀਆਂ ਤੁਹਾਡੇ ਸਾਹਮਣੇ ਵੀ ਪਤਾ ਹੀ ਹੁੰਦਾ ਆਪਾਂ ਨੂੰ ਕਿੰਨੀਆਂ ਟੱਪਦੀਆਂ, ਕੀ ਕਰਦੀਆਂ। ਬਾਕੀ ਬਾਈ ਜੀ ਨਾਲ ਮੇਰੀ ਆਫ ਕੈਮਰਾ ਗੱਲ ਹੋਈ ਆ ਤੇ ਮਦਰ ਮਿਲਕ ਵੀ ਬਹੁਤ ਸੋਹਣਾ ਤੇ ਬਾਕੀ ਤੁਹਾਨੂੰ ਬਾਈ ਬਾਈ ਉਹਨਾਂ ਤੋਂ ਪੁੱਛ ਕੇ ਸਾਰਾ ਕੁਝ ਦੱਸਦੇ ਆ। ਮਾਂ ਦਾ ਦੁੱਧ ਕਿੰਨਾ, ਕਿੰਨੇ ਦਿਨ ਰਹਿੰਦੇ ਆ ਸੂਣ ਦੇ ਵਿੱਚ, ਤੇ ਵੀਡੀਓ ਦੇ ਵਿੱਚ ਹੀ ਆਪਾਂ ਰੇਟ ਕਰਾਂਗੇ। ਬਾਈ ਆ ਜਾਓ ਸਾਹਮਣੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਪੂਰਾ।
ਨਾਮ ਮੇਰਾ ਗੁਰਸੇਵਕ ਸਿੰਘ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਜ਼ਿਲ੍ਹਾ ਬਠਿੰਡਾ, ਆਪਣਾ ਪਿੰਡ ਰਾਮਪੁਰਾ ਤੋਂ ਸਲਾਦਪੁਰਾ ਰੋਡ ਤੇ ਹੈ ਨਾ ਜੀ?
ਸਲਾਬਪੁਰਾ ਰੋਡ ਤੇ ਹੈ ਜੀ।
ਮੋਬਾਈਲ ਨੰਬਰ ਕਿੰਨਾ ਜੀ?
ਚੁਰਾਨਵੇਂ ਛੇ ਇਕੱਤੀ ਇਕਿਆਸੀ ਇੱਕ ਸੌ ਉਣਹੱਤਰ।
ਹਾਂਜੀ, ਇਹ ਝੋਟੀ ਆਪਣੀ ਪਹਿਲੇ ਸੂਏ ਸੂੰਦੀ ਆ?
ਪਹਿਲੇ ਸੂਏ ਸੂੰਦੀ ਹੈ ਜੀ।
ਕਿੰਨੇ ਦਿਨ ਰਹਿੰਦੇ ਸੂਣ ਦੇ ਵਿੱਚ?
ਇਹਦਾ ਰਹਿੰਦਾ ਜੀ ਹਫ਼ਤਾ ਕੁ ਰਹਿੰਦਾ ਜੀ। ਇੱਕ ਹਫ਼ਤਾ, ਹਾਂਜੀ।
ਇੱਕ ਹਫ਼ਤਾ ਰਹਿੰਦਾ ਹੈ। ਤੇ ਆਪਾਂ ਕੋਈ ਵਪਾਰ ਤਾਂ ਨਹੀਂ ਕਰਦੇ ਕਰਦੇ ਜੀ?
ਨਹੀਂ ਨਹੀਂ ਨਹੀਂ, ਘਰ ਦੀ ਹੈ ਆਪਣੀ ਝੋਟੀ। ਉਹ ਮੱਝ ਦੀ, ਉਹ ਪਰੇ ਖੜੀ ਹੈ ਮੱਝ ਆਪਣੀ।
ਹਾਂਜੀ, ਦੁੱਧ ਤੇ ਲਾਈਆਂ ਬਾਈਆਂ ਦੇ ਆਹ ਸਾਹਮਣੇ ਮੱਝਾਂ ਖੜੀਆਂ ਦੂਜੀਆਂ। ਇਹ ਝੋਟੀ, ਇਹਦੀ ਝੋਟੀ ਦੀ ਮਾਂ ਵੀ ਤੁਹਾਨੂੰ ਦਿਖਾਉਣੇ ਆ।
ਉਹ ਮੱਝ ਦੀ ਹੈ ਪਰਲੀ, ਉਹ ਮੱਝ ਦੀ। ਪੰਦਰਾਂ ਲੱਖ ਪਲੱਸ ਉਹਦਾ ਰਿਕਾਰਡ ਆ।
ਹਾਂਜੀ, ਆਹ ਖੜੀ ਆ ਪੰਦਰਾਂ ਪਲੱਸ ਰਿਕਾਰਡ ਆ ਬਾਈ ਜੀ ਕਹਿੰਦੇ। ਤੇ ਇਹ ਆਪ ਪਤਾ ਕਿਹੜੇ ਸੀਮਨ ਦੀ ਆ ਜੀ ਇਹ?
ਨਹੀਂ, ਆਏ ਨਹੀਂ ਜੀ।
ਤੇ ਇਹਦੇ ਸੀਮਨ ਕਿਹੜਾ ਦਿਖਾਇਆ?
ਨਹੀਂ, ਉਹ ਉਹਦਾ ਵੀ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਕਹਿ ਦਈਏ।
ਹਾਂਜੀ, ਸੀਮਨ ਦਾ ਵੀ ਪਤਾ ਨਹੀਂ ਵੀਰ ਜੀ ਨੂੰ ਕਹਿੰਦਾ। ਤੋਰ ਕੇ ਦਿਖਾਓ ਥੋੜਾ ਚੈੱਕ ਕਰਾਉਣਾ ਤੁਹਾਨੂੰ।
ਉਧਰ ਜਾ।
ਬਾਕੀ ਥਣ ਲੇਵਟ ਕਿੰਨੇ ਦਿਨ ਇਹਦਾ ਸੂਣ ਚ ਜੀ?
ਹਫ਼ਤਾ ਪਿਆ ਇਹਦਾ ਜੀ।
ਹਲੇ ਹਫਤਾ ਸੂਣ ਦੇ ਵਿੱਚ ਬਾਕੀ ਆ। ਬਾਕੀ ਤੁਹਾਨੂੰ ਪਤਾ ਵੀ ਪਸ਼ੂ ਪੰਜ ਚਾਰ ਦਿਨ ਉੱਪਰ ਵੀ ਲੈ ਜਾਂਦਾ। ਇੱਕ ਇੱਕ ਮਿੰਟ ਇੱਥੇ ਰੋਕ ਲਓ ਮਾੜੀ। ਬਾਕੀ ਬਾਈ ਜੀ ਪਤਲੀ ਪੂਛ ਆ, ਲੰਬੀ ਪਿਓਰ ਮੋਹਰਾ ਦੇ ਵਿੱਚ ਪੈਂਦੇ ਆ, ਛੋਟੇ ਜਿਹੇ ਵਾਲ ਹੀ ਚਿੱਟੇ ਆ। ਬਾਕੀ ਸਿੰਗ ਸਾਫ ਝੋਟੀ ਦਾ ਤੁਹਾਡੇ ਸਾਹਮਣੇ ਆ, ਠੰਡੀ ਸੀਲ ਵੀ ਤੁਹਾਡੇ ਸਾਹਮਣੇ ਆ। ਨਹੀਂ ਪਹਿਲਣ ਝੋਟੀਆਂ ਦੇਖੋ ਉਦੋਂ ਕਿੰਨਾ ਕੁਛ ਕਰਦੀਆਂ। ਚਲੋ ਜੀ ਬੰਨ ਲੈ, ਚਲੋ ਬੰਨ ਦਿਓ। ਸੂਣ ਦੇ ਵਿੱਚ ਬਾਈ ਕਹਿੰਦੇ ਹਫਤਾ ਰਹਿੰਦੇ ਆ, ਰਹਿੰਦਾ ਪੰਜ ਸੱਤ ਦਿਨ ਤੁਸੀਂ ਮੰਨ ਲਓ ਵੀ ਉੱਪਰ ਹਲੇ ਬਾਰਾਂ ਪੰਦਰਾਂ ਦਿਨ ਨਹੀਂ ਸੂੰਦੀ।
ਲਿਆ ਵੀ ਸਕਦੀ ਹੈ ਪੰਜ ਚਾਰ ਦਿਨ ਉੱਤੇ।
ਹਾਂਜੀ, ਸਿੰਗਲ ਹੱਡੀ ਦੀ ਆ। ਤੇ ਫੋਨ ਬੰਦ ਕਰਕੇ ਉੱਥੇ ਆ ਜਾਓ ਇੱਕ ਵਾਰੀ।
ਫੋਨ ਕੱਢੀ ਸਾਹਿਬ ਉਧਰ ਲੈ।
ਇੱਕ ਵਾਰੀ ਨਾਮ ਤੇ ਐਡਰੈਸ ਬੋਲ ਦਿਓ ਤੇ ਬਾਕੀ ਆਪਣਾ ਰੇਟ ਇਹਦਾ ਕਿੰਨਾ ਰੱਖੋਗੇ ਲੈਣ ਦੇਣ ਦਾ?
ਨਾ ਗੁਰਸੇ। ਰੇਟ ਇਹਦਾ ਪਚਾਸੀ ਹਜ਼ਾਰ ਹੈ ਬਾਈ, ਲੈਣ ਦੇਣੀ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਹੋ ਜਾਊਗਾ।
ਹਾਂਜੀ, ਪਚਾਸੀ ਹਜ਼ਾਰ ਚ ਬਾਈ ਜੀ ਕਹਿੰਦੇ ਮਾਨਤਾਨ ਹੋ ਜੂਗਾ।
ਹੂੰ।
ਤੇ ਮਾਂ ਦਾ ਦੁੱਧ ਬਾਈ ਦੱਸਦੇ ਆ ਪੰਦਰਾਂ ਲੀਟਰ। ਉਸ ਹਿਸਾਬ ਨਾਲ ਆਪਣੀ ਜੱਜਮੈਂਟ ਕਰਕੇ ਤੁਸੀਂ ਝੋਟੀ ਖਰੀਦੋ। ਤੇ ਵੈਸੇ ਦੁੱਧ ਦੇ ਮਾਂ ਦੇ ਦੁੱਧ ਦੇ ਹਿਸਾਬ ਨਾਲ ਝੋਟੀਆਂ ਦੁੱਧ ਦਿੰਦੀਆਂ, ਪਤਾ ਹੀ ਆਪਾਂ ਨੂੰ। ਤੇ ਜੇ ਚੰਗੀ ਨਸਲ ਦੀ ਆ ਤਾਂ ਦਸ ਲੀਟਰ ਵਾ, ਤੇ ਗਿਆਰਾਂ ਵੀ ਦੇ ਦਿੰਦੀ ਆ। ਤੇ ਜੇ ਨਸਲ ਥੋੜ੍ਹੀ ਜਿਹੀ ਠੰਡੀ ਆ ਤਾਂ ਅੱਠ ਸੱਤ ਹੀ ਰਹਿ ਜਾਂਦੀ ਆ। ਬਾਕੀ ਦੁੱਧ ਬਾਈ ਜੀ ਸੇਵਾ ਦਾ ਹੁੰਦਾ, ਜਿੰਨਾ ਕੁਛ ਆਪਾਂ ਸੇਵਾ ਕਰ ਲਾਂਗੇ ਓਨਾ ਦੁੱਧ ਦੇਣਾ ਹੁੰਦਾ। ਖਾਣ ਖੂਣ ਵੀ ਝੋਟੀ ਦਾ ਚੰਗਾ ਲੱਗਿਆ, ਵਧੀਆ। ਇੱਕ ਵਾਰੀ ਤੁਹਾਨੂੰ ਅਡਰ ਦੁਬਾਰਾ ਦਿਖਾਉਂਦੇ ਹਾਂ ਝੋਟੀ ਨੇ ਹਾਲੇ।
ਬਹੁਤ ਬਣਨਾ ਸੀ ਝੋਟੀ ਨੇ, ਦਿਨ ਪਏ ਆ ਹਲੇ।
ਬਾਕੀ ਥਣ ਥੂਣ ਵਾਲੇ ਹੋਰ ਕੱਢਣੇ ਨੇ। ਇੱਕ ਵਾਰੀ ਆਪਣਾ ਨਾਮ ਤੇ ਐਡਰੈਸ ਦੁਬਾਰਾ ਦੱਸ ਦਿਓ ਜੀ।
ਨਾਮ ਗੁਰਸੇਵਕ ਸਿੰਘ, ਪਿੰਡ ਭਾਈਰੂਪਾ, ਡਿਸਟ੍ਰਿਕਟ ਬਠਿੰਡਾ, ਸੀਲ ਫੂਲ ਜੀ।
ਹਾਂਜੀ, ਤੇ ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਇਕੱਤੀ ਇਕਿਆਸੀ ਇੱਕ ਸੌ ਉਣਹੱਤਰ ਜੀ।
ਹੂੰ ਹਾਂ, ਦੁਬਾਰਾ ਬੋਲਿਓ ਮੋਬਾਈਲ ਨੰਬਰ।
ਚੁਰਾਨਵੇਂ ਛੇ ਸੌ ਇਕੱਤੀ ਜੀ, ਇਕਿਆਸੀ ਇੱਕ ਸੌ ਉਣਹੱਤਰ ਜੀ।
ਹਾਂਜੀ ਹਾਂਜੀ, ਇਸ ਸਕਰੀਨ ਤੇ ਬਾਈਆਂ ਦਾ ਥੱਲੇ ਨੰਬਰ ਚੱਲੀ ਜਾਂਦਾ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਲੋਕੇਸ਼ਨ ਬਾਰੇ ਜਾਣਕਾਰੀ ਲੈ ਸਕਦੇ ਹੋ। ਬਾਕੀ ਮੱਝ ਨਾਲ ਗੱਲਬਾਤ ਕਰਕੇ ਬਾਈ ਹੁਣਾਂ ਨਾਲ ਕੋਲੇ ਆ ਕੇ ਚੰਗੀ ਤਰ੍ਹਾਂ ਦੇਖ ਕੇ ਖਰੀਦੋ। ਓਕੇ ਬਾਈ, ਸਤਿ ਸ਼੍ਰੀ ਅਕਾਲ।